ਅਨਮੋਲ ਗਗਨ ਮਾਨਦੇਵ ਵੱਲੋਂ ਅਸਤੀਫਾ ਵਾਪਸ ਲੈ ਲਿਆ ਗਿਆ ਹੈ ਅਨਮੋਲ ਗਗਨ ਮਾਨਦੇਵ ਵੱਲੋਂ ਆਪਣਾ ਅਸਤੀਫਾ ਵਾਪਸ ਲਿਆ ਗਿਆ ਕਿਉਂਕਿ ਇਸ ਤੋਂ ਪਹਿਲਾਂ ਆਵਾਦੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਦੇ ਘਰ ਦੇ ਵਿੱਚ ਪਹੁੰਚੇ ਸਨ ਮੁਲਾਕਾਤ ਕੀਤੀ ਗਈ ਆਤਾ ਪਾਰਟੀ ਦੇ ਵੱਲੋਂ ਉਹਨਾਂ ਦਾ ਅਸਤੀਫਾ ਨਾ ਮੰਨਜ਼ੂਰ ਕੀਤਾ ਗਿਆ ਇਸ ਗੱਲ ਦੀ ਖੁਦ ਅਮਨ ਅਰੋੜਾ ਨੇ ਟਵੀਟ ਕਰਦੇ ਹੋਏ ਜਾਣਕਾਰੀ ਦਿੱਤੀ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਉਹਨਾਂ ਦੇ ਵੱਲੋਂ ਇਸ ਗੱਲ ਨੂੰ ਸਵੀਕਾਰ ਕਰ ਲਿਆ ਗਿਆ ਜੋ ਕਿ ਪਾਰਟੀ ਦੇ ਵੱਲੋਂ ਦਾ ਅਸਤੀਫਾ ਨਾ ਮੰਨਜ਼ੂਰ ਕੀਤਾ ਗਿਆ ਤਾਂ ਇਸ ਦੇ ਵਿਚਾਲੇ ਅਨਮੋਲ ਗਗਨ ਮਾਨਦੇਵ ਵੱਲੋਂ ਆਪਣਾ ਅਸਤੀਫਾ ਆ ਵਾਪਸ ਲੈ ਲਿਆ ਗਿਆ ਉਹਨਾਂ ਨੇ ਲਿਖਿਆ ట్ਵਿੱਟ ਕਰਦੇ ਲਿਖਿਆ ਕਿ ਅੱਜ ਸਾਡੇ ਪਾਰਟੀ ਪ੍ਰਧਾਨ ਅਮਨ अरोड़ा ਜੀ ਨਾਲ ਮੁਲਾਕਾਤ ਹੋਈ ਆਮ ਆਦੀ ਪਾਰਟੀ ਅਤੇ ਹਰਵਿੰਦ ਕੇਜੀਵਾਲ ਜੀ ਵੱਲੋਂ ਅਸਤੀਫਾ ਨਾ ਮੰਨਜ਼ੂਰ ਕਰਨ ਦਾ ਫੈਸਲਾ ਸਵੀਕਾਰ ਕੀਤਾ ਤਾਂ ਖੁਦ ਅਨਮੋਲ ਗਗਨ ਮਾਨ ਦੇ ਵੱਲੋਂ ਵੀ ట్ਵਿੱਟ ਕਰਦੇ ਹੋਏ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਕਿ ਹਾਲਾਂਕਿ ਇਸ ਤੋਂ ਪਹਿਲਾਂ ਅਮਨ अरोड़ा ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਪਾਰਟੀ ਵੱਲੋਂ ਉਹਨਾਂ ਦਾ ਅਸਤੀਫਾ ਨਾ ਮੰਨਜ਼ੂਰ ਕੀਤਾ ਗਿਆ ਤੇ ਇਸ ਫੈਸਲੇ ਨੂੰ ਖੁਦ ਅਨਮੋਲ ਗਗਨ ਮਾਨ ਨੇ ਸਵੀਕਾਰ ਕਰ ਲਿਆ ਅੱਜ ਦਰਸਲ ਕੱਲ੍ਹ ਹੀ ਅਨਮੋਲ ਗਗਨ ਮਾਨਦੇਵ ਵੱਲੋਂ ਵਿਧਾਇਕ ਦੇ ਅਹੁਦੇ ਤੋਂ ਸਿਫਾ ਦਿੱਤਾ ਗਿਆ ਪਾਰਟੀ ਤੋਂ ਸਿਆਸਤ ਨੂੰ ਛੱਡਾਰਾ ਕਰਨ ਤੱਕ ਦਾ ਉਹਨਾਂ ਦੇ ਵੱਲੋਂ ਇਸ ਅਠਵੀਂ ਦੇ ਵਿੱਚ ਐਲਾਨ ਕਰ ਦਿੱਤਾ ਜਾਂਦਾ ਹੈ ਅੱਤ ਉਸ ਤੋਂ ਬਾਅਦ ਅੱਜ ਹੀ ਅਮਨ ਅਰੋੜਾ ਜੋ ਕਿ ਉਹਨਾਂ ਦੇ ਘਰ ਦੇ ਵਿੱਚ ਪਹੁੰਚਦੇ ਨੇ ਮੁਲਾਕਾਤ ਕੀਤੀ ਜਾਂਦੀ ਹੈ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਹੱਤ ਉਸ ਦੇ ਵਿੱਚ ਸਫਲਤਾ ਵੀ ਮਿਲਦੀ ਹੈ ਖੁਦ ਅਮਨ ਅਰੋੜਾ ਦੇ ਵੱਲੋਂ ਟਵੀਟ ਕਰਦੇ ਜਾਣਕਾਰੀ ਦਿੱਤੀ ਗਈ ਕਿ ਅਨਮੋਲ ਗਗਨ ਮਾਨਦੇਵ ਦਿੱਤਾ ਗਿਆ ਅਸਤੀਫਾ ਪਾਰਟੀ ਵੱਲੋਂ ਨਾ ਮਨਜ਼ੂਰ ਕੀਤਾ ਗਿਆ ਤਾਂ ਉਹਨਾਂ ਨੇ ਵੀ ਇਸ ਫੈਸਲੇ ਨੂੰ ਸਵੀਕਾਰ ਕਰ ਲਿਆ ਤਾਂ ਉਹਨੂੰ ਖੁਦ ਅਨਮੁਲ ਗਗਨ ਮਾਨ ਨੇ ਟਵੀਟ ਕਰਦੇ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਹੈ ਉਹਨਾਂ ਨੇ ਟਵੀਟ ਕਰਦੇ ਲਿਖਿਆ ਕਿ ਅੱਜ ਸਾਡੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਨਾਲ ਮੁਲਾਕਾਤ ਹੋਈ ਆਮ ਆਦੀ ਪਾਰਟੀ ਅਤੇ ਰਵਿੰਦਰ ਕੇਜੀਵਾਲ ਜੀ ਦੇ ਵੱਲੋਂ ਅਸਤੀਫਾ ਨਾ ਮਨਜ਼ੂਰ ਕਰਨ ਦਾ ਫੈਸਲਾ ਸਵੀਕਾਰ ਕੀਤਾ ਹੈ ਹਾਇਨੀ ਕਿ ਖਰੜ ਤੋਂ ਅਨਮੁਲ ਗਗਨ ਮਾਨ ਹੀ ਵਿਧਾਇਕ ਰਹਿਣਗੇ ਪਾਰਟੀ ਦੇ ਵਿੱਚੋਂ ਬਣੇ ਰਹਿਣਗੇ ਉਹਨਾਂ ਦਾ ਅਸਤੀਫਾ ਨਾ ਮਨਜ਼ੂਰ ਕੀਤਾ ਗਿਆ ਤੇ ਉਸਦੇ ਬਾਅਦ ਖੁਦ ਅਨਮੁਲ ਗਗਨ ਮਾਨ ਨੇ ਇਸ ਸਰਟੀਫੀਡ ਨੂੰ ਮੀ ਵਾਪਸ ਲੈ ਲਿਆ ਤੁਹਾਨੂੰ ਦੱਸ ਦਈਏ ਕਿ ਅਨਮੋਲ ਗਗਨ ਮਾਨ ਜੋ ਕਿ ਖਰੜ ਵਿਧਾਨ ਸਭਾ ਹਲਕੇ ਤੋਂ 2022 ਦੇ ਵਿੱਚ ਆਮ ਆਦਮੀ ਪਾਰਟੀ ਦੇ ਚੋਣ ਚਿੰਤ ਤੇ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਨੇ ਉੱਥੋਂ ਵਿਧਾਇਕ ਚੁਣੇ ਗਏ ਉਸ ਤੋਂ ਬਾਅਦ ਉਹਨਾਂ ਨੂੰ ਕੈਬਨਟ ਦੇ ਵਿੱਚ ਵੀ ਸ਼ਾਮਲ ਕੀਤਾ ਗਿਆ ਆ ਤਾਂ 2022 ਦੇ ਵਿੱਚ ਇਹਨਾਂ ਚੋਣਾਂ ਤੋਂ ਹੀ ਦਰਸਲ ਉਹਨਾਂ ਦੇ ਸਿਆਸੀ ਸਫ਼ਰ ਦੀ ਸ਼ੁਰੂਆਤ ਹੋਦੀ ਹਾਲਾਂਕਿ ਪੰਜਾਬੀ ਆ ਸੰਗੀਤ ਜਗਤ ਦੀ ਗੱਲ ਕੀਤੀ ਜਾਵੇ ਗਾਇਕੀ ਖੇਤਰ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਉਹਨਾਂ ਦੇ ਵੱਲੋਂ ਵੱਡਾ ਨਾਮ ਬਣਾਇਆ ਗਿਆ ਆ ਉਸ ਦੇ ਵਿੱਚ ਉਸ ਲਾਈਨ ਦੇ ਵਿੱਚ ਸੰਗੀਤ ਜਗਤ ਦੇ ਵਿੱਚ ਸਟੈਬਲਿਸ਼ ਹੋਏ ਉਸ ਤੋਂ ਬਾਅਦ ਜੀ ਉਹਨਾਂ ਨੇ ਆਮ ਆਦੀ ਪਾਰਟੀ ਦਾ ਪੱਲਾ ਫੜਿਆ ਸੀਗਾ 2022 ਦੇ ਚੋਣਾਂ ਦੇ ਵਿੱਚੋਂ ਜਿੱਤਣ ਦੇ ਵਿੱਚ ਕਾਮਯਾਬ ਰਹੇ ਸਨ ਹ ਤੱਕ ਕੱਲ ਉਹਨਾਂ ਦੇ ਵੱਲੋਂ ਦਰਸਲ ਸੋਸ਼ਲ ਮੀਡੀਆ ਤੇ ਇਸ ਬਾਰੇ ਜਾਣਕਾਰੀ ਦਿੱਤੀ ਗਈ ਕਿ ਉਹਨਾਂ ਦੇ ਵੱਲੋਂ ਵਿਧਾਇਕ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਸਪੀਕਰ ਸਾਹਿਬ ਨੂੰ ਅਸਤੀਫਾ ਭੇਜ ਦਿੱਤਾ ਗਿਆ ਆ ਭਾਰੀ ਦਿਲ ਦੇ ਨਾਲ ਉਹਨਾਂ ਦੇ ਵੱਲੋਂ ਫੈਸਲਾ ਲਿਆ ਗਿਆ ਜੋ ਕਿ ਉਹਨਾਂ ਨੇ ਆਪਣੇ ਟਵੀਟਰ ਦੇ ਵਿੱਚ ਇਸ ਗੱਲ ਦਾ ਆ ਜ਼ਿਕਰ ਕੀਤਾ ਆ ਤਾਂ ਉਸਦੇ ਬਾਅਦ ਹੀ ਜੋ ਕਿ ਪਾਰਟੀ ਦੇ ਵਿੱਚ ਵੱਡੇ ਪੱਧਰ ਤੇ ਹਲਚਲ ਹੁੰਦੀ ਹੈ ਖੁਦ ਆਵਾਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਉਹਨਾਂ ਦੇ ਘਰ ਪਹੁੰਚਦੇ ਨੇ ਜਿਹੜੀ ਅਸੀਂ ਤੁਹਾਨੂੰ ਤਸਵੀਰ ਵਿੱਚ ਵਿਖਾ ਰਹੇ ਹਾਂ ਆ ਦੋਵਾਂ ਦਾ ਹਾਲਾਂਕਿ ਸਮਾਈਲਿੰਗ ਫੇਸਿਸ ਆ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਆ ਆਪਸ ਦੇ ਵਿੱਚ ਗੱਲਬਾਤ ਕਰਦੇ ਹੋਏ ਦੋਵੇਂ ਆਗੂ ਆ ਨਜ਼ਰ ਆ ਰਹੇ ਨੇ ਤਾਂ ਇਸ ਮੁਲਾਕਾਤ ਦੇ ਬਾਅਦ ਹੀ ਅਮਨ ਅਰੋੜਾ ਦੇ ਵੱਲੋਂ ਟਵੀਟ ਕਰਦੇ ਜਾਣਕਾਰੀ ਦਿੱਤੀ ਗਈ ਸੀ ਕਿ ਪਾਰਟੀ ਨੇ ਉਹਨਾਂ ਦਾ ਅਸਤੀਫਾ ਨਾ ਮੰਨਜ਼ੂਰ ਕਰ ਲਿਆ ਯਾਨੀ ਕਿ ਉਹਨਾਂ ਦਾ ਅਸਤੀਫਾ સ્વીકાર ਨਹੀਂ ਕੀਤਾ ਗਿਆ ਤੇ ਨਾਲ ਹੀ અમન अरोड़ा ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਅਨਮੋਲ ਗਗਨ ਮਾਨ ਨੇ ਵੀ ਇਸ ਫੈਸਲੇ ਨੂੰ ਅਸਵੀਕਾਰ ਕਰ ਲਿਆ ਤਾਂ ਹੁਣ ਖੁਦ ਅਨਮੋਲ ਗਗਨ ਮਾਨ ਨੇ ਟਵੀਟ ਕਰਦੇ ਉਸ ਗੱਲ ਦੀ ਪੁਸ਼ਟੀ ਕਰ ਦਿੱਤੀ ਹੈ ਕਿ ਉਹਨਾਂ ਨੇ ਅਸਤੀਫਾ ਵਾਪਸ ਲੈ ਲਿਆ ਉਹਨਾਂ ਨੇ ਟਵੀਟ ਕਰਦੇ ਲਿਖਿਆ ਕਿ ਅੱਜ ਸਾਡੇ ਪਾਰਟੀ ਪ੍ਰਧਾਨ ਅਮਨ अरोड़ा ਜੀ ਨਾਲ ਮੁਲਾਕਾਤ ਹੋਈ ਆਮ ਆਦਮੀ ਪਾਰਟੀ ਅਤੇ ਅਰਵਿੰਦ ਕੇਜਰੀਵਾਲ ਜੀ ਵੱਲੋਂ ਅਸਤੀਫਾ ਨਾ ਮੰਨਜ਼ੂਰ ਕਰਨ ਦਾ ਫੈਸਲਾ ਸਵੀਕਾਰ ਕੀਤਾ ਆ ਤਾਂ ਆਪਣਾ ਅਸਤੀਫਾ ਅਨਮੋਲ ਗਗਨ ਮਾਨ ਦੇ ਵੱਲੋਂ ਹੁਣ ਆ ਵਾਪਸ ਲੈ ਲਿਆ ਗਿਆ ਕਿਉਂਕਿ ਜਦੋਂ ਕੱਲ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾਈ ਜਾਂਦੀ ਹੈ ਅਸਤੀਫਾ ਦੇਣ ਦਾ ਐਲਾਨ ਕੀਤਾ ਜਾਂਦਾ ਇਸ ਗੱਲ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਉਸ ਤੋਂ ਬਾਅਦ ਚ ਅਲੱਗ-ਅਲੱਗ ਕਈ ਤਰੀਕੇ ਦੀਆਂ ਕਿਆਸਰੀਆਂ ਲਗਾਈਆਂ ਜਾ ਰਹੀਆਂ ਸਨ ਕਿ ਆਖਰਕਾਰ ਇਸ ਦੀ ਵਜ੍ਹਾ ਕੀ ਹੋ ਸਕਦੀ ਹੈ ਕਾਰਨ ਕੀ ਹੋ ਸਕਦਾ ਹੈ ਦੂਜੇ ਪਾਸੇ ਇਸ ਅਸਤੀਫੇ ਨੂੰ ਕਈਆਂ ਵੱਲੋਂ ਰਣਜੀਤ ਜਿੰਦ ਲਈ ਗਿਲ ਦੇ ਅਸਤੀਫੇ ਦੇ ਨਾਲ ਜੋੜ ਕੇ ਵੀ ਵੇਖਿਆ ਜਾ ਰਿਹਾ ਸੀ ਕਿਉਂਕਿ ਉਹ ਵੀ ਅਕਾਲੀ ਦਲ ਦੇ ਹਲਕਾ ਅਜਾਜ ਤੋਂ ਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਚੁੱਕੇ ਨੇ ਪਰ ਇਸ ਦੇ ਵਿਚਾਲੇ ਅਨਮੋਲ ਗਗਨ ਮਾਨ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ ਕਿ ਉਹਨਾਂ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ ਹੈ। ਅੰਤ ਨੂੰ ਦੇਖਦੇ ਨੇ ਅਮਨ ਜੀ। ਕਈ ਵਾਰੀ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਕੋਈ ਫੈਸਲਾ ਲੈਣਾ। ਅਨਮੋਲ ਗਗਨ ਮਾਨ ਸਾਡੇ ਮਿਨਿਸਟਰ ਕੈਬਨਿਟ ਮਿਨਿਸਟਰ ਨੇ ਹੈ ਨੇ। ਔਰ ਯੰਗ ਮੁੰਡੇ ਕੁੜੀਆਂ ਜਿਹੜੇ ਨੇ ਉਹਨੂੰ ਰਾਜਨੀਤੀ ਦੇ ਵਿੱਚ ਆਉਣਾ ਵੀ ਚਾਹੀਦਾ ਹੈ ਔਰ ਆ ਕੇ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਸੋ ਮੈਂ ਬਧਾਈ ਦਿੰਦਾ ਹਾਂ ਸਰ ਸੰਘਣੋਂ ਦੇਖਦੇ ਨੇ ਅਮਨ ਜੀ ਕਈ ਵਾਰੀ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਕੋਈ ਫੈਸਲਾ ਲੈਣਾ ਅਨਮੋਲ ਕਿ ਮਾਨ ਸਾਡੇ ਮਨਿਸਟਰ ਕੈਬਨਿਟ ਮਨਿਸਟਰ ਨਹੀਂ ਹੈ ਨੇ ਔਰ ਯੰਗ ਮੁੰਡੇ ਕੁੜੀਆਂ ਜਿਹੜੇ ਨੇ ਉਹਨੂੰ ਰਾਜਨੀਤੀ ਦੇ ਵਿੱਚ ਆਉਣਾ ਵੀ ਚਾਹੀਦਾ ਔਰ ਆ ਕੇ ਆਪਣਾ ਯੋਗਦਾਨ ਪਾਉਣਾ ਚਾਹੀਦਾ ਸੋ ਮੈਂ ਬਧਾਈ ਦਿੰਦਾ ਹਾਂ ਸਰ ਸੰਘਣੋਂ ਦੇਖਦੇ ਨੇ ਅਮਨ ਜੀ ਕਈ ਵਾਰੀ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਕੋਈ ਫੈਸਲਾ ਤਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਜੁੜ ਚੁੱਕੇ ਨਪਿੰਦਰ ਅਨਮੋਲ ਗਗਨ ਮਾਨ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਪਹਿਲਾਂ ਆਮ ਆਦੀ ਪਾਰਟੀ ਪੰਜਾਬ ਦੇ ਪ੍ਰਧਾਨ ਦੇ ਬਲੂ ਮੁਲਾਕਾਤ ਕੀਤੀ ਗਈ ਉਹਨਾਂ ਨੇ ਵੀ ਇਸ ਗੱਲ ਦੀ ਜਾਣਕਾਰੀ ਦਿੱਤੀ ਤੇ ਹੁਣ ਅਨਮੋਲ ਗਗਨ ਮਾਨ ਨੇ ਵੀ ਅਸਤੀਫਾ ਵਾਪਸ ਲੈ ਲਿਆ ਕੀ ਕੋਈ ਜਾਣਕਾਰੀ حکومت ਕੱਲ੍ਹ ਤੋਂ ਇਹ ਖਬਰ ਸਾਹਮਣੇ ਆਈ ਸੀ ਅਨਮੋਲ ਗਗਨ ਮਾਨ ਨੂੰ ਮੰਡਲ ਨੇ ਸਸ਼ ਨੂੰ ਜਿਹੜੇ ਪੋਸਟ ਪਾ ਕੇ ਦਿੱਤੀ ਜਾਣਕਾਰੀ ਦਿੱਤੀ ਸੀ ਔਰ ਸਾਫ ਤੌਰ ਤੇ ਉਹਨਾਂ ਨੇ ਛਾਸੁਰ ਤੱਕ ਤੋਂ ਤੋਪਾ ਕਰ ਦਿੱਤੀ ਸੀ ਹਾਲਾਂਕਿ ਪਾਰਟੀ ਨੇ ਉਹਨਾਂ ਨੇ ਜਿਹੜੀਆਂ ਵਿਸ਼ੇ ਦਿੱਤੀਆਂ ਸੀ ਔਰ ਪਰ ਇਹ ਬਤਨ ਕਰ ਰਹੇ ਸੀ ਕਿ ਜਿਹੜਾ ਸਟੀਫ ਉਹ ਕਈ ਤਰ੍ਹਾਂ ਪੈਸਾ ਦਿੱਤਾ ਗਿਆ ਸੀ ਅੱਜ ਤੋਂ ਕੱਲ ਵੀ ਮੁੱਖ ਮੰਤਰੀ ਦੇ ਦਫ਼ਤਰ ਤੇ ਜਦੋਂ ਉਹਨਾਂ ਨੇ ਸਵਾਲ ਕੀਤਾ ਇਹ ਕਿ ਕੱਲ ਮੁੱਖ ਮੰਤਰੀ ਨੇ ਕਿਹਾ ਸੀ ਅਸੀਂ ਮੀਟਿੰਗ ਕਰਾਂਗੇ ਜਾਨੀ ਉਸ ਮੀਟਿੰਗ ਤੋਂ ਬਾਅਦ ਮੀਟਿੰਗ ਦੇ ਵਿੱਚ ਜੋ ਕੁਝ ਗੱਲਬਾਤ ਹੋਈ ਹੋਈ ਹੈ ਅਮਨ ਅਰੋੜਾ ਜਾਂਦੇ ਨੇ ਅਨਮੋਲ ਗਦਨ ਮਾਨ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਾਰਟੀ ਪਤਾਨ ਜਦੋਂ ਚਲੇ ਜਾਣ ਤਾਂ ਜ਼ਾਹਿਰ ਜੀ ਗੱਲ ਆ ਹੋ ਸਕਦਾ ਕੋਈ ਗਿਲਾ ਸ਼ਿਕਵਾ ਹੋਏਗਾ ਹੋ ਸਕਦਾ ਕੋਈ ਗੱਲਬਾਤ ਹੋਏਗੀ ਕਿਉਂਕਿ ਜਦੋਂ ਤੋਂ ਕੈਬਨਟ ਰੈਂਕ ਜਿਹੜਾ ਉਹ ਲਿਆ ਗਿਆ ਸੀ ਉਸ ਤੋਂ ਬਾਅਦ ਚੀਜ਼ਾਂ ਕਾਫੀ ਬਦਲ ਗਈਆਂ ਸੀ ਐਸੇ ਦੇ ਵਿੱਚ ਅਮਨ अरोड़ा ਉਹਨਾਂ ਦੇ ਨਾਲ ਮੁਲਾਕਾਤ ਕਰਦੇ ਨੇ ਅਮਨ अरोड़ा ਕਿਉਂਕਿ ਬੜੇ ਸੀਨੀਅਰ ਆਗੂ ਨੇ ਪਾਰਟੀ ਦੇ ਪ੍ਰਧਾਨ ਨੇ ਕੈਬਨਰ ਮੰਤਰੀ ਨੇ ਤਾਂ ਉਹਨਾਂ ਨੇ ਮੁਲਾਕਾਤ ਕਰਕੇ ਉਹਨਾਂ ਦੇ ਨਾਲ ਜੋ ਕੁਝ ਚਰਚਾ ਹੋਈਆਂ ਜਿੱਤਿਆਂ ਉਹਨਾਂ ਨੂੰ ਕੀ ਭਰੋਸਾ ਦਿੱਤਾ ਗਿਆ ਜਾਂ ਕਿਸ ਤਰ੍ਹਾਂ ਉਹਨਾਂ ਦੇ ਨਾਲ ਜਿਹੜੀ ਸਹਿਮਤੀ ਬਣੀ ਹੈ ਇਹ ਤਾਂ ਦੇਖੋ ਅੱਗੇ ਜਾ ਕੇ ਪਤਾ ਲੱਗਿਆ ਪਰ ਇਹਨਾਂ ਨੂੰ ਕਿ ਅਮਨ ਰੋੜਾ ਜਨ ਨਾਲ ਮੁਲਾਕਾਤ ਤੋਂ ਬਾਅਦ ਜਿਵੇਂ ਪਹਿਲਾਂ ਅਮਨ ਰੋੜਾ ਨੇ ਕਿਹਾ ਸੀ ਕਿ ਉਹ ਕੰਮ ਕਰਦੇ ਰਹਿ ਪਾਰਟੀ ਦੇ ਨਾਲ ਕਰਨਗੇ ਤੇ ਕਰਦੇ ਰਹਿਣਗੇ ਉਹੀ ਚੀਜ਼ ਅਨਮੋਲ ਗਵਨ ਮਾਨ ਦੀ ਉਹ ਜਿਹੜੀ ਪੋਸਟ ਸਾਹਮਣੇ ਆਈ ਹੈ ਕਿ ਉਹਨਾਂ ਨੇ ਸਾਫ਼ ਸਪੱਸ਼ਟ ਆਪਣਾ ਸੀ ਉਹ ਵਾਪਸ ਲੈ ਲਿਆ ਪਾਰਟੀ ਵਿੱਚ ਬਣੇ ਰਹਿਣਗੇ ਯਾਨੀ ਖੜਤ ਤੋਂ ਦਾ ਇੱਕ ਫਿਲਹਾਲ ਅਨਮੋਲ ਗਵਨ ਮਾਨ ਹੀ ਰਹਿਣਗੇ ਜਿਸ ਤਰ੍ਹਾਂ ਦੀਆਂ ਚੱਟਾਵਾਂ ਕਿ ਆ ਰਹੀਆਂ ਸੀ ਉਹ ਸਾਰੀਆਂ ਕਿਆ ਕਰਾਈਆਂ ਤੇ ਫੁੱਲ ਸਟਾਪ ਲੱਗ ਗਿਆ ਜੀ ਜੀ ਅਨਪਿੰਦਰ ਬਿਲਕੁਲ ਜਿਵੇਂ ਕੱਲ ਅਸਤੀਫਾ ਦਿੱਤਾ ਗਿਆ ਦਾ ਹਾਲਾਂਕਿ ਉਸ ਤੋਂ ਬਾਅਦ ਕਈ ਤਰੀਕੇ ਦੀਆਂ ਕਿਆਸ ਰੀਆਂ ਵੀ ਲਗਾਈਆਂ ਜਾ ਰਹੀਆਂ ਸਨ ਕਈਆਂ ਦੇ ਵੱਲੋਂ ਇਸ ਅਸਤੀਫੇ ਨੂੰ ਰਣਜੀਤ ਸਿੰਘ ਗਿੱਲ ਦੇ ਅਸਤੀਫੇ ਦੇ ਨਾਲ ਵੀ ਜੋੜ ਕੇ ਵੇਖਿਆ ਜਾ ਰਿਹਾ ਸੀਗਾ ਹਾਲਾਂਕਿ ਸਿਆਸਤ ਦੇ ਵਿੱਚ ਬਹੁਤ ਸਾਰੀਆਂ ਸੰਭਾਵਨਾਵਾਂ ਹੀ ਹੁੰਦੀਆਂ ਨੇ ਕਈ ਤਰੀਕੇ ਦੀਆਂ ਕਿਆਸਾਂ ਹੀ ਹੁੰਦੀਆਂ ਨੇ ਪਰ ਇਸ ਦੇ ਵਿਚਾਲੇ ਇਹ ਬਿਲਕੁਲ ਹੁਣ ਸਪਸ਼ਟ ਹੋ ਗਿਆ ਕਿ ਅਨਮੋਲ ਗਗਨਮਾਨ ਅਖਰੜ ਤੋਂ ਵਿਧਾਇਕ ਬਣੇ ਰਹਿਣਗੇ ਲੇਕੋ ਬਿਲਕੁਲ ਕਿਉਂਕਿ ਰਣਜੀਤ ਸਿੰਘ ਗਿੱਲ ਹੋਰਾਂ ਦਾ ਅਸਤੀਫਾ ਹੋ ਰਿਹਾ ਇੱਕ ਰੰਗ੍ਰਮ ਇਕੱਠੇ ਦੋ ਦਿਨ ਦੇ ਵਿੱਚ ਸਾਹਮਣੇ ਆਇਆ ਇਸ ਕਰਕੇ ਉਹਦਾ ਦਾਜਾ ਸੈੱਜੀ ਲਗਾਇਆ ਜਾ ਰਿਹਾ ਸੀ ਕਿ ਜੀਤ ਸਿੰਘ ਗੰਦੇਵ ਦੀ ਸਾਥੇ ਉਮੀਦ ਜਿਹੜਾ ਪਾਰਟੀ ਜੁਆਇਨ ਕਰ ਸਕਦੇ ਨੇ ਜਾਂ ਚੋਣ ਲੜ ਸਕਦੇ ਨੇ ਇਤੋਂ ਤੱਕ ਵੀਚ ਚੈਂਬਰ ਤੱਕ ਇਹ ਗੱਲ ਹੋਣ ਲੱਗੀ ਹੈ ਜੀ ਪਰ ਦੇਖੋ ਪਰ ਸਿਆਸਤ ਹੈ ਸਿਆਸਤ ਦੇ ਵਿੱਚ ਕਿਸੇ ਤਰ੍ਹਾਂ ਦੀ ਚਰਚਾ ਕੀ ਵਾਰ ਚਰਚਾ ਕੀ ਵਰੀ ਸਹੀ ਵੀ ਹੁੰਦੀ ਹੈ ਪਰ ਇੱਕ ਇਹ ਮੌਕੇ ਤੇ ਜਿੰਨੀ ਦਾ ਫਾਈਨਲ ਥੀ ਇਹ ਨਹੀਂ ਹੁੰਦਾ ਉਹਨੇ ਦੇਰ ਤੱਕ ਉਹ ਚਰਚਾਵਾਂ ਤੇ ਵੀ ਬਹੁਤ ਅਜੀਬੀ ਕੀਤਾ ਜਾ ਸਕਦਾ ਜੀ ਉਹ ਸਾਰੀਆਂ ਚਰਚਾਵਾਂ ਜਿਹੜੀਆਂ ਨੇ ਉਹ ਤੁਕੀਆਂ ਪੈ ਗਈਆਂ ਉਹ ਚਰਚਾਵਾਂ ਜਿਹੜੀਆਂ ਨੇ ਉਹ ਮਹਿਲ ਚਰਚਾਵਾਂ ਬਣ ਕੇ ਰਹਿ ਗਈਆਂ ਔਰ ਰਜੀਤ ਸਿੰਘ ਜਲ ਨੂੰ ਲੈ ਕੇ ਜਿਹੜੀ ਇੱਕ ਹੋਰ ਚਰਚਾ ਪਹਿਲਾਂ ਚੱਲ ਰਹੀ ਸੀ ਹੁਣ ਮੈਨੂੰ ਲੱਗਦਾ ਕਿ ਸਭ ਦਾ ਫੋਕਸ ਉਧਰ ਹੋਵੇਗਾ ਤਾਂ ਫਿਲਹਾਲ ਇਹ ਕਹਿੰਦਾ ਸੀ ਕਿ ਆਵਾਜ਼ੀ ਪਾਰਟੀ ਨੇ ਆਪਣੇ ਪਾਰਟੀ ਦੇ ਅੰਦਰ ਸਭ ਅੱਛਾ ਕਰਨੀਆਂ ਕੋਸ਼ਿਸ਼ਾਂ ਜਿਹੜੀਆਂ ਚਲਾਈਆਂ ਨੇ ਫਿਲਹਾਲ ਇੱਕ ਕੌਮ ਜਨ ਵੀ ਉਹਨਾਂ ਨੂੰ ਮਿਲੀ ਹੈ ਅੱਗੇ ਹਾਲਾਤ ਕੀ ਰਹਿੰਦੇ ਨੇ ਸੁਖੀ ਕੀ ਰਹਿੰਦੀ ਸਮਾਂ ਦੱਸੇਗਾ ਆ ਠੀਕ ਹੈ ਨਿੰਦਰ ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ ਤਾਂ ਇਹ ਵੱਡੀ ਖਬਰ ਜੁੜੀ ਹੋਈ ਆ ਆਮਾਦੀ ਪਾਰਟੀ ਦੇ ਨਾਲ ਅਨਮੋਲ ਗਗਨਮਾਨ ਦੇ ਨਾਲ ਅਨਮੋਲ ਗਗਨਮਾਨ ਜੋ ਕਿ ਕੱਲ ਅਸਤੀਫਾ ਦਿੰਦੇ ਨੇ ਆਪਣੇ ਅਸਤੀਫੇ ਦਾ ਐਲਾਨ ਉਹਨਾਂ ਦੇ ਵੱਲ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਕੀਤਾ ਜਾਂਦਾ ਹੈ ਆ ਤਾਂ ਕੱਲ ਤੋਂ ਬਾਅਦ ਪਾਰਟੀ ਦੇ ਵਿੱਚ ਵੀ ਪਾਰਟੀ ਲੈਵਲ ਤੇ ਵੀ ਹਲਚਲ ਸਾਫ ਤੌਰ ਤੇ ਨਜ਼ਰ ਆਉਂਦੀ ਹੈ ਤੇ ਉਸ ਦੇ ਬਾਅਦ ਆਮਾਦੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਰੋੜਾ ਖੁਦ ਅਨਮੋਲ ਗਗਨਮਾਨ ਦੀ ਰਿਹਾਈ ਤੇ ਪਹੁੰਚਦੇ ਨੇ ਜੋ ਤਾਂ ਉਹ ਸੀ ਮੁਲਾਕਾਤ ਦੀ ਤਸਵੀਰੀ ਵਿਖਾ ਰਹੇ ਆ ਦੋਵਾਂ ਦੇ ਚਿਹਰੇ ਦਾ ਜਿਹੜਾ ਕਿ ਆਹ ਆਪਾਂ ਦੀ ਗੱਲ ਕੀਤੀ ਹੈ ਮੈਂ ਤਾਂ ਸਮਾਈਲਿੰਗ ਫੇਸ ਦੋਵੇਂ ਆਗੂਆਂ ਦਾ ਨਜ਼ਰ ਆ ਰਿਹਾ ਇਸ ਦੇ ਵਿਚਾਲੇ ਗੱਲਬਾਤ ਹੁੰਦੀ ਹੈ ਗੱਲਬਾਤ ਤੋਂ ਬਾਅਦ ਚ ਪਹਿਲਾਂ ਅਮਨ ਅਰੋੜਾ ਖੁਦ ట్ਵੀਟ ਕਰਦੇ ਨੇ ਇਸ ਗੱਲ ਦਾ ਉਹ ਜ਼ਿਕਰ ਕਰਦੇ ਨੇ ਕਿ ਉਹਨਾਂ ਦਾ ਅਸਤੀਫਾ ਪਾਰਟੀ ਵੱਲ ਨਾਮਨਜ਼ੂਰ ਕੀਤਾ ਗਿਆ ਤੇ ਉਹਨਾਂ ਨੇ ਫੈਸਲੇ ਨੂੰ ਸਵੀਕਾਰ ਕਰ ਲਿਆ ਤੇ ਉਸ ਦੇ ਬਾਅਦ ਉਸ ਦੇ ਥੋੜੀ ਦੇਰ ਬਾਅਦ ਹੀ ਖੁਦ ਅਨਮੁਲ ਗਗਨ ਮਾਨਦੀ ਵੱਲੋਂ ਪੁਸ਼ਟੀ ਕੀਤੀ ਗਈ ਉਹਨਾਂ ਨੇ ట్ਵੀਟ ਕੀਤਾ ਕਿ ਉਹਨਾਂ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ ਉਹਨਾਂ ਨੇ ਕਿਹਾ ਕਿ ਮੈਨੂੰ ਪਾਰਟੀ ਦਾ ਫੈਸਲਾ ਮਨਜ਼ੂਰ ਹੈ ਅਸਤੀਫਾ ਨਾਮਨਜ਼ੂਰ ਵਾਲਾ ਫੈਸਲਾ ਸਰਕਾਰ ਉਹਨਾਂ ਦੇ ਵੱਲੋਂ ਅਨਮੋਲ ਗਗਨ ਮਾਨ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ